ਲੜਕੀ ਜਿਹੜੀ ਆ 7 ਦਿਨ ਬੰਬੇ ਕਾਰਗਲ ਜੇਲ ਹੈ ਉਹਦੇ ਵਿੱਚ ਰਹੀ ਉਹਨ ਲੜਕੀ ਨੂੰ ਬਾਹਰ ਭੇਜਣ ਦਾ ਸੁਪਨਾ ਲਿਆ ਵਿੱਚ ਇੱਕ ਚੰਗਾ ਸੁਪਨਾ ਲੈ ਕੇ ਉਹਨਾਂ ਨੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਸੀ ਅਸੀਂ ਜੀ ਉੱਥੇ ਕਤਰ ਦਾ ਵੀਜ਼ਾ ਲਵਾਇਆ ਸੀ ਜੋ ਕਿ ਸਾਨੂੰ ਮਾਸਕਰਡ ਦਾ ਵੀਜ਼ਾ ਦਿੱਤਾ ਗਿਆ ਸੀ ਆ ਤੇ ਜਦੋਂ ਅਸੀਂ ਦਿੱਲੀ ਪਹੁੰਚ ਗਏ ਉਸ ਤੋਂ ਬਾਅਦ ਜਦੋਂ ਫਲੈਟ ਸੀਗੀ ਤੇ ਬੰਬੇ ਵੀ ਬੰਬੇ ਜਾ ਚੁੱਕੇ ਸੀਗੇ ਅਸੀਂ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਜਦੋਂ ਕਿ ਸਾਡੇ ਨਾਲ ਆ ਗੱਲਬਾਤ ਹੋ ਗਈ ਆ ਤਾ ਉਹ ਅਗੋਂ ਸਨ ਅਗੋਂ ਉਹਨਾਂ ਨੇ ਨਾ ਕੋਈ ਫੋਨ ਨਹੀਂ ਚੱਕ ਅਸੀਂ ਜੀ ਉੱਥੇ ਕਤਰ ਦਾ ਵੀਜ਼ਾ ਲਵਾਇਆ ਸੀ ਜੋ ਕਿ ਸਾਨੂੰ ਮਾਸਕਡ ਦਾ ਵੀਜ਼ਾ ਦਿੱਤਾ ਗਿਆ ਸੀ ਆ ਤੇ ਅਸੀਂ ਦਿੱਲੀ ਜਦੋਂ ਦਿੱਲੀ ਗਏ ਤਾਂ ਉਹ ਰਾਜਕੌਰ ਨੇ ਸਾਨੂੰ ਕਿਹਾ ਸਾਰਾ ਕੁਝ ਦਿੱਤਾ ਪ੍ਰੂਫ ਵੀ ਦਿੱਤੇ ਐ ਏਜੰਟ ਨਾਲ ਉਹਨੇ ਗੱਲ ਵੀ ਕਰਵਾਈ ਆ ਸਾਡੀ ਉਹ ਗੱਲ ਵੀ ਕਰਦੇ ਰਹੇ ਆ ਸਾਡੇ ਨਾਲ ਸਾਰੀ ਗੱਲਬਾਤ ਉਹਨਾਂ ਨੇ ਕੀਤੀ ਆ ਤੇ ਏਜੰਟ ਸਾਨੂੰ ਬਾਗਾ ਪ੍ਰਾਣਾ ਚੜੱਕਰ ਰੋਡ ਤੇ ਆ ਕੇ ਹਨਾ ਉਹ ਫਾਈਲੈਂਸ ਦੇ ਕੇ ਗਿਆ ਪ੍ਰੂਫ ਦੇ ਕੇ ਗਿਆ ਤੇ ਨਾਲੇ ਪੈਸੇ ਲੈ ਕੇ ਗਿਆ ਅਕਾਊਂਟ 'ਚ ਵੀ ਪੈਸੇ ਪਵਾਏ ਆ ਉਹਨਾਂ ਨੇ ਸਾਰਾ ਕੁਝ ਕੀਤਾ ਸਾਡੇ 'ਤੇ ਤੇ ਜੋ ਤੇ ਜਦੋਂ ਅਸੀਂ ਦਿੱਲੀ ਪਹੁੰਚ ਗਏ ਉਸ ਤੋਂ ਬਾਅਦ ਜਦੋਂ ਫਲੈਟ ਸੀਗੀ ਤੇ ਬੰਬੇ ਵੀ ਬੰਬੇ ਜਾ ਚੁੱਕੇ ਸੀਗੇ ਅਸੀਂ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਜਦੋਂ ਕਿ ਸਾਡੇ ਨਾਲ ਆ ਗੱਲਬਾਤ ਹੋ ਗਈ ਆ ਤਾਂ ਉਹ ਅੱਗੋਂ ਅੱਗੋਂ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਨਾ ਸਾਡੇ ਘਰ ਦੇੰ ਦਾ ਚੱਕਿਆ ਨਾ ਹੀ ਸਾਡਾ ਚੱਕਿਆ ਫੋਨ ਤੇ ਉਹਨਾਂ ਨੇ ਸਾਰ ਤੋਂ ਪੈਸੇ ਪੂਸੇ ਲੈ ਕੇ ਧੋਖਾ ਕਢੀ ਕਰਤੀ ਤੇ ਸਭ ਮੈਨੂੰ ਜੇਲ੍ਹ ਵਿੱਚ ਫਸਾ ਦਿੱਤਾ ਗਿਆ ਸੀ ਤੁਸੀਂ ਕਿਹਾ ਵੀਜ਼ਾ ਕਿਹੜੇ ਕੰਟਰੀ ਦਾ ਲਵਾਇਆ ਸੀਗਾ ਔਰ ਕਦਾਂ ਵੀਜ਼ਾ ਲਵਾਇਆ ਸੀ ਅਸੀਂ ਵੀਜ਼ਾ ਕਤਰਦਾ ਲਵਾਇਆ ਸੀ ਤੇ ਵਰਕ ਲਈ ਲਵਾਇਆ ਸੀਗਾ ਕਿਹੜਾ ਵੀਜ਼ਾ ਦਿੱਤਾ ਤੁਹਾਨੂੰ ਉਹਨਾਂ ਨੇ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ ਸੀ ਇਹ ਜਣੀ ਤੁਸੀਂ ਗੱਲ ਕਰ ਰਹੇ ਹੋ ਰਾਜਪੁਰ ਦੀ ਇਹ ਕੌਣ ਹੈ ਰਾਜਪੁਰ ਕੀ ਲੱਗਦੀ ਹੈ ਰਾਜਪੁਰ ਮਾਸੀ ਲੱਗਦੀ ਹੈ ਜੀ ਰਿਸ਼ਤੇ ਜੀ ਮਾਸ਼ੱਲਾ ਹਾਂ ਜੀ ਕਦੀ ਗੱਲਬਾਤ ਨਹੀਂ ਹੋਈ ਉਹਦੇ ਨਾਲ ਜਦੋਂ ਤੁਸੀਂ ਬੰਬੇ ਵਿੱਚ ਫਸਿਆ ਤੁਸੀਂ ਨਹੀਂ ਜੀ ਗੱਲ ਨਹੀਂ ਕੀਤੀ ਉਹਨਾਂ ਨੇ ਕੀ ਕਰਨਾ ਪਤਾ ਨਹੀਂ ਜੀ ਇਹ ਜਿਹੜਾ এজেন্ড ਸੀਗੇ ਉਹਨੂੰ ਜਾਣਦੇ ਸੀ ਤੁਸੀਂ ਨਹੀਂ ਜੀ ਰਾਜਕੌਰ ਜਾਣਦੇ ਸੀਗੇ ਰਾਜਕੌਰ ਨੇ ਉਹਨਾਂ ਨਾਲ ਗੱਲ ਕਰਵਾਈ ਆ ਰਾਜਕੌਰ ਨੇ ਰਾਜਕੌਰ ਦੇ ਕਹਿੰਦੇ ਇਹ ਸਾਰਾ ਕੁਝ ਕੀਤਾ ਜੀ ਉਹਨਾਂ ਕਹਿੰਦੇ ਸਾਰਾ ਪ੍ਰੂਫ ਬਣਾਵਾਏ ਸੀਗੇ ਕਿੰਨੇ ਕਿ ਦਿਨ ਤੁਹਾਨੂੰ ਉੱਥੇ ਜਿਹੜਾ ਸੰਤਾਪਕ ਹੁਣਾ ਪਿਆ ਸੀ 7 ਦਿਨ ਜੀ ਕੀ ਕਹਿੰਦੇ ਕੀ ਸੀ ਉਹ ਕਿਉਂ ਤੁਹਾਨੂੰ ਉੱਥੇ ਜਿਹੜੇ ਰੱਖਿਆ ਉਹਨਾਂ ਨੇ ਦੱਸਿਆ ਕੁਝ ਕਹਿਆ ਕਿ ਉਹਨਾਂ ਨੇ ਜਾਲੀ ਵੀਜ਼ੇ ਦਿੱਤੇ ਸੀ ਇਹ ਤੇ ਇੱਕ ਪਰਮਨੈਂਟ ਵਰਕ ਵੀਜ਼ਾ ਦਿੱਤਾ ਤੇ ਇੱਕ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ ਜੋ ਕਿ ਉਹਨਾਂ ਨੇ ਉੱਥੇ ਬੰਬੇ ਵਾਲਿਆਂ ਨੇ ਚੈੱਕ ਕੀਤੇ ਤੇ ਉੱਥੇ ਸ਼ੋ ਹੋਣ ਲੱਗੇ ਤੇ ਉਹਨਾਂ ਨੇ ਮੈਨੂੰ ਉਹਨਾਂ ਨੇ ਜਦੋਂ ਦੇਖੇ ਤੇ ਉਹਨਾਂ ਨੇ ਫੋਨ ਵੀ ਲੈ ਲਿਆ ਪਾਸਪੋਰਟ ਵੀ ਸਭ ਕੁਝ ਮੇਤੂ ਲੈ ਕੇ ਉਹਨਾਂ ਨੇ ਹਨਾ ਤੇ ਉਹਨਾਂ ਨੇ ਮੇਰੇ ਤੇ ਕਾਰਵਾਈ ਕਰਕੇ ਕੇਸ ਕਰ ਕੇ ਤੇ ਮੈਨੂੰ ਜੇਲ੍ਹ ਵਿੱਚ ਫਸਾ ਦਿੱਤਾ ਪੈਸੇ ਦੀ ਗੱਲ ਕੀਤੀ ਜਾਵੇ ਪੈਸੇ ਕਿੰਨੇ ਤੁਹਾਡੇ ਵੀਜੇ ਤੋਂ ਲੈ ਕੇ ਹੁਣ ਤੱਕ ਕਿੰਨੇ ਕੇ ਪੈਸੇ ਤੁਹਾਡੇ ਕੋਲ ਖਰਚ ਆਲੇ ਹਾਂ ਹਾਂਜੀ ਅਸੀਂ 30000 ਅਕਾਊਂਟ ਵਿੱਚ ਪਾਇਆ ਸੀ ਟਰਾਂਸਫਰਮ ਕੀਤੇ ਅਸੀਂ ਜੀ 50000 ਅਸੀਂ ਨਗਦ ਦਿੱਤਾ ਉਹਨਾਂ ਨੂੰ ਤੇ ਬਾਕੀ 1.5 ਲੱਖ ਵੰਗ ਤੇ ਮੇਰੇ ਘਰਦਿਆਂ ਨੇ ਮੇਰੇ ਚਾਚੇ ਤਾਇਆ ਰੱਗਿਆ ਨੇ ਇਕੱਠੇ ਕਰਕੇ ਮੇਰੇ ਤੇ ਆਏ ਆ ਹੁਣ ਤੁਹਾਨੂੰ ਫੋਨ ਲੈ ਕੇ ਆਇਆ ਹਣ ਬਸੰਤ ਅੰਕਲ ਸਾਨੂੰ ਲੈ ਕੇ ਅ ਅਸੀਂ ਫਸੇ ਪਏ ਸੀ ਉੱਥੇ ਬੰਬੇ ਚ ਤੇ ਬਸੰਤ ਅੰਕਲ ਗਿਆ ਨਾਲ ਦੇ ਪਿੰਡ ਦਾ ਵਾ ਤੇ ਸਾਨੂੰ ਉਹਨਾਂ ਦਾ ਕਿਸੇ ਨੇ ਕੰਟੈਕਟ ਕਰਵਾਇਆ ਤੇ ਮੇਰੇ ਡੈਡੀ ਆ ਗਏ ਮੈਨੂੰ ਫੇਰ ਅੱਜ ਬਸੰਤ ਅੰਕਲ ਲੈ ਕੇ ਆਇਆ ਕਰੇ ਬਟ ਕੀ ਮੈਸੇਜ ਦਿਓਗੇ ਨਾ ਮਾਪਿਆਂ ਨੂੰ ਜਿਹੜੇ ਮਾਪੇ ਆ ਆਪਣੇ ਜਵਾਨ ਧੀਆਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਬਾਹਰ ਭੇਜ ਦਿੰਦੇ ਆ ਮੈਂ ਅਗਲਿਆਂ ਦੇ ਮਾਪਿਆਂ ਨੂੰ ਇਹ ਹੀ ਕਹਿਣਾ ਚਾਹੁੰਨੀ ਆ ਕਿ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਨਾ ਭੇਜਣ ਕਿਉਂਕਿ ਕਿਸੇ ਵੀ ਕੋਈ ਵੀ ਏਜੰਟ ਇਸ ਤਰ੍ਹਾਂ ਕਰ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ ਹੋਈ ਹੈ ਤੇ ਉਸ ਤਰ੍ਹਾਂ ਅਗਲਿਆਂ ਨਾਲ ਹੋਣ ਤੇ ਉਹਨਾਂ ਨੂੰ ਕੁੜੀ ਆਪਣੀਆਂ ਧੀਆਂ ਨੂੰ ਨਹੀਂ ਭੇਜਣਾ ਚਾਹੀਦਾ ਹੁਣ ਤੁਸੀਂ ਇਸ ਦੀ ਮੰਗ ਹੀ ਕਰੋਗੇ ਐਸਤੀ ਮੰਗ ਕਿਉਂਕਿ ਅਸੀਂ ਜੀ ਬਹੁਤ ਹੀ ਬਹੁਤ ਹੀ ਜ਼ਿਆਦਾ ਗਰੀਬ ਘਰ ਦੇ ਹੈਗੇ ਆ ਜੋ ਕਿ ਸਾਡੇ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਆ ਬਹੁਤ ਹੀ ਮਾੜੇ ਆ ਤੇ ਅਸੀਂ ਜਿੰਨੇ ਕੇ ਸਾਡੇ ਤੇ ਵੈਸੇ ਲੱਗਿਆ ਤੇ ਅਸੀਂ ਉਹ ਵਾਪਸ ਲੈਣਾ ਚਾਹੁੰਦੇ ਆਂ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਆਂ ਜੀ ਅਸੀਂ ਜੀ ਮੇਰਾ ਨਾਮ ਮਹਿੰਦਰ ਸਿੰਘ ਹੈ ਜੀ ਪਿੰਡ ਵਿਹਲੜਾ ਤੇ ਖਾਨਵੱਦ ਹੈ ਇਹ ਮਾਮਲਾ ਜੀ ਸਾਨੂੰ ਤਕਰੀਬਨ ਜਦੋਂ ਇਹ ਕਦੇ ਵੀ ਬਾਹਰ ਲੈ ਕੇ ਜਾਣੀ ਤੁਹਾਡੇ ਲੜਕੇ ਸਾਨੂੰ ਰਾਜ ਕਰੋ ਹਿੰਮਤ ਪ੍ਰੇਤ ਹੋਏ ਜੀ ਲੜਕੇ ਇਹ ਇਹ ਅੱਗੇ 10 8 10 ਕੁੜੀਆਂ ਕਹਿੰਦਾ ਅੱਗੇ ਵੀ ਮੈਨ ਲੈ ਕੇ ਗਈਆਂ ਨਾਲ ਕੋਈ ਚੱਕਰ ਨਹੀਂ ਪ੍ਰੋਗਰਾਮ ਨਹੀਂ ਅਸੀਂ ਉਹਦੇ ਬਸਵਾਤੇ ਤਕਰੀਬਨ ਉਹਦੇ ਬਸਵਾਤੇ ਇੱਕल्ली ਸੀਗੀ ਤੇ ਉਦੋਂ ਮੁੜ ਕੇ ਜਦੋਂ ਉਧਰ ਵਾਪਸ ਆਇਆ ਉਹ ਕਹਿੰਦੇ ਵੀ ਫਲਾਣਾ ਬੰਦੇ ਨੂੰ ਪੈਸੇ ਤੁਸੀਂ ਟਰਾਂਸਫਰਮ ਕਰਨੇ ਆ ਉਹਦਾ ਨੰਬਰ ਤੁਹਾਨੂੰ ਬੈਂਕ ਦਾ ਤੁਸੀਂ ਪਾ ਦੇਗੇ ਉੱਥੇ ਟਰਾਂਸਫਰਮ ਕਰਨੇ ਪੈਸੇ ਤੇ ਅਸੀਂ ਕਹੇ ਜਦੋਂ ਟਰਾਂਸਫਰਮ ਕਰ ਲੱਗੇ ਹੁਣ ਫੇਰ ਪੁੱਛਿਆ ਵੀ ਭਾਈ ਹਾਂ ਕਹਦਾ ਭਾਈ ਤੁਸੀਂ ਦੇ ਦੇ ਕੇ ਪੈਸੇ ਟਰਾਂਸਫਰਮ ਕਰਦੇ ਕੋਈ ਚੱਕਰ ਨਹੀਂ ਗਿਆ ਫੇਰ ਜਦੋਂ ਟਰਾਂਸਫਰ ਮੈਂ ਤਹੀ 30000 ਰੁਪਏ ਬੈਂਕ ਦੇ ਵਿੱਚੋਂ ਟਰਾਂਸਫਰਮ ਕਰਵਾਇਆ ਉਦੋਂ ਮੁੜ ਕੇ ਜਾਂਦੀ ਦੂਜੇ ਦਿਨ ਬਾਅਦ ਤਕਰੀਬਨ ਸਾਨੂੰ ਕਹਿੰਦੇ ਵੀ ਤੁਸੀਂ ਚੜੱਕ ਜਾਵੜੋ ਅਨਾ ਬਾਕੀ ਪ੍ਰਾਣੇ ਜਾਵੜੋ ਅਸੀਂ ਉਹ ਜਦੋਂ ਏਜੰਟ ਨੂੰ ਫੋਨ ਲਾਇ ਉਹ ਕਹਿੰਦੇ ਵੀ ਤੁਕਰਾ ਤੁਸੀਂ ਆ ਜਾਓ ਚੜੱਕਾ ਜੋ ਜੀ ਇਹ ਚੜੱਕਾ ਚਲੇ ਗਏ ਚੜੱਕਾ ਤੋਂ ਉੱਥੇ ਪੁੱਛਿਆ ਜੀ ਤੁਸੀਂ ਉੱਥੇ ਦੁਕਾਨਾ ਬੰਦ ਸੀਗਾ ਉੱਥੇ ਕਹਿੰਦਾ ਵੀ ਉਥੋਂ ਚੜੱਕਾ ਅੱਡੇ ਦੇ ਵਿੱਚ ਮੈਂ ਦੁਕਾਨਾ ਕਹਿੰਦਾ ਉਥੋਂ ਤੁਹਾਨੂੰ ਕਾਗਜ਼ ਪੱਤਰ ਕਢਾ ਦੇਣਾ ਤੇ ਮੈਂ ਤਿੰਨ ਚਾਰ ਲੜਕੇ ਕਹਿੰਦਾ ਵੀ ਜਾ ਕੇ ਮੈਂ ਮੈਡੀਕਲ ਕਰਾ ਕੇ ਲੈ ਆਉਣਾ ਦਿੱਲੀ ਜਾ ਕੇ ਤੇ ਤੁਸੀਂ 13 ਤਰੀਕ ਦੀ ਤੁਹਾਡੀ ਫਲੈਟ ਹੈ ਤੇ 13 ਤਰੀਕ ਨੂੰ ਮੈਂ ਤੁਹਾਡੇ ਕੋਲ ਅੱਗੇ ਆਜੋ ਤੁਸੀਂ 13 ਤਰੀਕ ਨੂੰ ਤੁਸੀਂ ਉੱਥੇ ਆਉਣਾ ਚਾਹੀਦਾ 13 ਤਰੀਕ ਨੂੰ ਤੇ ਤੁਹਾਡੀ ਫਲੈਟ ਹੈਗੀ ਹੈ ਤੁਸੀਂ 2 ਵਜੇ ਐਂਟਰ ਹੋਣਾ ਚਾਹੀਦਾ ਤੇ 2 ਵਜੇ ਮੈਂ ਤਕਰੀਬ ਜਿੱਦੋਂ ਐਂਟਰ ਹੋਵੋਗੇ ਉਦੋਂ ਮੈਂ 2 ਵਜੇ ਉੱਥੇ ਆ ਜਾਊਂਗਾ ਥੋੜੇ ਕੋਲੇ ਮੈਡੀਕਲ ਕਰਵਾ ਕੇ ਇਹ ਗੱਲ ਵੀ ਠੀਕ ਹੈ ਜੀ ਅਸੀਂ ਉਹ ਕਹਿੰਦਾ ਜਿਹੜਾ ਤੁਹਾਡਾ ਗਾਂਹਲਾ ਭੇਜਾ ਉਹ ਕਹਿੰਦਾ ਵੀ ਤੁਹਾਨੂੰ ਨਾਲ ਦੇ ਨਾਲ ਮੈਂ ਮੋਬਾਈਲ ਤੇ ਤੁਹਾਡੇ ਪਵਾ ਦਿਆਂਗੇ ਮੈਂ ਕਿਹਾ ਵੀ ਚਲ ਠੀਕ ਮੈਂ ਵੇਹੀ ਬਾਹਰ ਲੜਕੇ ਨੂੰ ਬਾਹਵਾ ਟਾਈਮ ਰੱਖੀ ਵੀ ਮੈਂ ਥੋੜਾ ਭੇਜਣਿਆ ਫੋਨ ਕੀਤਾ ਉਹ ਕਹਿੰਦਾ ਤੁਸੀਂ ਅੰਦਰ ਤੁਝਾ ਅੰਦਰ ਦੇ ਭੇਜੋ ਤੁਸੀਂ ਅਸੀਂ ਉਸ ਤੇ ਅੰਦਰ ਜਦ ਭੇਜੀ ਬੈਗ ਬੁੱਕ ਲੈ ਕੇ ਸਾਰਾ ਕੁਝ ਕਰਕੇ ਉੱਥੇ ਉੱਥੇ ਵੀ 에어ਪੋਰਟ ਤੇ ਵੀ ਇਹ ਪਹਿ ਇਹ ਦਿੱਤੇ ਆ ਵੀ ਲੜਕੇ ਨੂੰ ਪਾਏ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਫਿਰ ਉਹ ਕਹਿੰਦਾ ਵੀ ਤੁਸੀਂ ਉਸ ਤੋਂ ਬਾਅਦ ਉਹਨੇ ਫੋਨ ਚੁੱਕਿਆ ਸਾਡਾ ਉਹ ਕਹਿੰਦੇ ਵੀ ਤੁਸੀਂ ਬੇਫਿਕਰ ਹੋ ਘਬਰਾਓ ਨਾ ਹੁਣ ਤੁਹਾਡੀ ਲੜਕੀ ਨਹੀਂ ਸਾਡੀ ਲੜਕੀ ਆ ਇਹ ਇਹ ਕਹਿੰਦਾ ਵੀ ਚਲ ਤੁਹਾਡੀ ਬਹੁਤ ਮਿਹਰਬਾਨੀ ਜਦੋਂ ਉਹ ਦੂ ਮੜ ਕੇ ਫਿਰ ਉੱਥੇ ਜੋ ਅੰਦਰ ਗਈ ਤੇ ਇਹਨਾਂ ਸਾਰਾ ਇਹਨਾਂ ਦੇ ਜਿਹੜਾ ਕਾਗਜ਼ ਪੱਤਰ ਲੈਣੇ ਨੇ ਮਿਲ ਗਏ ਇਹਨਾਂ ਲੈ ਲੈ ਉਹ ਦੂ ਮੜ ਕੇ ਇੱਕ ਕਾਗਜ਼ਾਂ ਦੇ ਵਿੱਚ ਚੱਕਰ ਡੰਗਤਾ ਆਈ ਆ ਉਹ ਕਹਿੰਦੇ ਵੀ 3200 ਰੁਪਏ ਸਾਨੂੰ ਹੋਰ ਦਿਓ ਅੰਦਰੋਂ ਅਈ ਕਵੀ ਸਾਡੇ ਕੋਲ ਇੰਨੇ ਪੈਸੇ ਤਾਂ ਹੁਣ ਹੈ ਨਹੀਂਗੇ ਬਈ ਤਾਂ ਮੈਂ ਸਾ ਗੱਡੀ ਕਿਰਾਏ ਕਰਕੇ ਮਸਾ ਲੈ ਕੇ ਆਇਆ ਫਿਰ ਮੈਂ ਕਿਹਾ ਚਲ ਦੇਖੀ ਜੂ ਫਿਰ ਕਹੇ ਤਾਂ ਗੱਡੀ ਵਾਲੇ ਤੋਂ ਮੈਂ 3000 ਰੁਪਏ ਫੜਿਆ ਤੇ 5700 ਮੇਰੇ ਕੋਲੇ ਸੀਗਾ ਉਹ ਗੱਡੀ ਵਾਲੇ ਤੋਂ ਲੈ ਕੇ ਫਿਰ ਸੀ ਮੈਂ ਦੇਣ ਲੱਗਾ ਤੇ ਮਗਰ ਉਹ ਕਹਦਾ ਇਹਨੇ ਕੋਈ ਲੜਕੀ ਨੇ ਫੋਨ ਕੀਤਾ ਏਜੰਟ ਨੂੰ ਉਹ ਕਹਿੰਦੇ ਵੀ ਸਾਨੂੰ 3200 ਰੁਪਏ ਹੋਰ ਮੰਗੇ ਜਾਂਦੇ ਅੰਦਰ ਉਹ ਕਹਿੰਦਾ ਵੀ ਮੈਂ ਜਿਹੜੇ ਤੁਹਾਡੇ ਕਾਗਜ਼ ਦੇਖਿਆ ਕਰੀਆ ਮੈਂ ਕਹਿੰਦਾ ਹੁਣ ਮੈਂ ਭੇਜ ਦੇਣਾ ਉਹਦੋਂ ਮੜ ਕੇ ਸਾਨੂੰ ਅੰਦਰੋਂ ਫੇਰ ਜਿਹੜਾ ਸਮਾਨ ਲੈ ਕੇ ਆਇਆ ਸੀ ਉਹ ਬਾਅਦ ਚ ਆਇਆ ਉਨੇ ਕਹ ਦੱਸਿਆ ਵੀ ਕਹਿੰਦਾ ਥੋੜਾ ਫਾਰਮ ਹੋ ਗਿਆ ਸਾਰਾ ਕਲੀਅਰ ਹੋ ਗਿਆ ਵੀ ਤੁਹਾਡੇ ਲੜਕੀ ਦੀ ਫਲੈਟ 5 ਵਜੇ 5 5 ਵਜੇ ਕੇ 17 ਮਿੰਟ ਤੇ ਆ ਚਲੋ ਇਹ ਕ ਵੀ ਠੀਕ ਕਹਦਾ ਵੀ ਹੁਣ ਤੁਸੀਂ ਵੇਖ ਫੇਕਰੋਗੇ ਚਲੇ ਜਾਓ ਉਹਦੋਂ ਮੁੜ ਕੇ ਜੀ ਜੰਟ ਨੇ ਸਾਡਾ ਕੋਈ ਫੋਨ ਨਹੀਂ ਚੁੱਕਿਆ ਬੱਜ ਚੁਕਿਓ ਬਾਅਦ ਚ ਜਦੋਂ ਉਥੋਂ ਇੱਥੋਂ ਚੱਲੇ ਗਈ ਬੰਬੇ ਜੀ ਇਹ ਬੰਬੇ ਚੱਲੀ ਗਈ ਤੇ 에어ਪੋਰਟ ਤੇ ਉੱਥੇ ਜਾ ਕੇ ਕਹਿੰਦੇ ਵੀ ਆਹ ਕਾਗਜ਼ ਤੁਸੀਂ ਰੱਖ ਲੈਣੇ ਤੇ ਆਹ ਕਾਗਜ਼ ਕੱਢਣੇ ਐ ਇਸੇ ਦਾ ਕੁੜੀ ਨੇ ਕੀਤਾ ਜਿਹੜੇ ਕਾਗਜ਼ ਪਹਿਲਾਂ ਕਹੇ ਸੀ ਉਹ ਇਹਨੇ ਬੈਗ ਚ ਪਾ ਲਏ ਦੂਜੇ ਕੱਢ ਲਏ ਉਹ ਫਿਰ ਉਹ ਕਾਈ ਜੀ ਤੋਂ ਕੱਢੇ ਤੋਂ ਕੰਦਰ ਜਾ ਦਿਖਾਓ ਉਹ ਦੇਖਿਆ ਦਿਖਾਇਆ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਉੱਥੇ ਬਹਿ ਜਾਓ ਉੱਥੇ ਬਹਾਲਿਆ ਉਹ ਤੋਂ ਮੜ ਕੇ ਦੂਜੇ ਕਹਿੰਦੇ ਤੇਰੇ ਕੋਲ ਕੀ ਕੀ ਆ ਉਹ ਕਹਿੰਦੇ ਵੀ ਤੁਹਾਡੇ ਬਿੱਦੂ ਦਾ ਵਿਜੇ ਤੇ ਤੇਰੇ ਕੋਲ ਵਿਜੇ ਦੋ ਹੈ ਜਿਹੜਾ ਕੰਪਿਊਟਰ ਤੇ ਪਾਇਆ ਕਹਿੰਦੇ ਵਿਜੇ ਦੋ ਚੱਲਦੇ ਤੇਰੇ ਕੋਲ ਇਹ ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ ਵੀ ਮੈਂ ਤਾਂ ਆ ਵਿਜਾ ਦਿੱਤਾ ਸੀਗਾ ਵੀ ਆ ਵਿਜਾ ਸਾਡੇ ਕੋਲ ਉਹ ਕਹਿੰਦੇ ਵੀ ਇਹਨੇ ਤੂੰ ਲੜਕੇ ਤੋਂ ਮੰਗਿਆ ਤੂੰ ਜਾਓ ਜਾਂਟ ਦਾ ਨੰਬਰ ਇਹ ਫਿਰ ਇਹਨੇ ਮੈਸੇਜ ਕੀਤਾ ਜਾਂਟ ਨੂੰ ਫੇਰ ਇਹਨੂੰ ਉਸੇ ਟਾਈਮ ਹੀ ਤਕਰੀਬਨ ਦਾ ਟੈਕਟ ਭੇਜੀ ਯਾਰ ਅੱਬ ਜਾਣੇ ਖੜੇ ਇੱਕ ਹੋਰ ਭੇਜਿਆ ਭੇਜਿਆ ਸਾਨੂੰ ਨੇ ਗੱਲ ਵਾਰੀ ਪਤਾ ਉਹ ਮੋਬਾਈਲ ਦੇ ਵਿੱਚ ਹੀ ਹੈ ਅੱਛਾ ਉਦੋਂ ਮੁੜ ਕੇ ਇਹ ਕੁੜੀ ਨੂੰ ਇਹਦੇ ਜਿਹੜਾ ਸਮਾਨ ਸੀ ਉਹ ਕਹਿੰਦੇ ਤੇਰੇ ਕੋਲ ਸਮਾਨ ਕੀ ਕੀ ਹੈ ਕਹਿੰਦੇ ਵੀ ਆਹ ਸਮਾਨ ਹੈ ਇਹਦਾ ਟੈਂਚੀ ਵੀ ਤੇ ਮੋਬਾਈਲ ਵੀ ਸਾਰਾ ਕੁਝ ਹੀ ਤਕਰੀਬਨ ਗ੍ਰਫਤਾਰ ਕਰ ਲਿਆ ਤੁਹਾਨੂੰ ਦੱਸਿਆ ਨਹੀਂ ਵੀ ਕਾਰਨ ਕਿਉਂ ਆ ਵੀ ਇਹਨੂੰ ਬੱਚੇ ਨੂੰ ਕਿਉਂ ਗ੍ਰਫਤਾਰ ਕੀਤਾ ਨਹੀਂ ਜੀ ਸਾਨੂੰ ਉਸ ਟਾਈਮ ਤੇ ਕੋਈ ਨਹੀਂ ਦੱਸਿਆ ਇੰਨਾ ਹੀ ਸਾਨੂੰ ਇੱਕ ਮੈਡਮ ਸੀ ਉਹਨੇ ਸਾਨੂੰ ਦੱਸਿਆ ਵੀ ਤੁਹਾਡੀ ਲੜਕੇ ਕਰਮਜੀਤ ਕੋਲ ਹੈ ਕਿ ਕਹਿੰਦੇ ਹਾਂ ਜੀ ਕਿੰਨੇ ਦਿਨ ਜੇਲ੍ਹ ਰਹੀ ਐ ਇਹ 7 ਦਿਨ ਜੇਲ੍ਹ ਤੇ ਵਿਚ ਰਹੀ ਐ ਜੀ ਜਿਹੜਾ ਤਰਸੀਮ ਸਿੰਘ ਜੀ ਐ ਜਿਹੜੀ ਰਾਜਪੁਰ ਤੁਸੀਂ ਦੱਸ ਰਹੇ ਆ ਤੁਹਾਡੇ ਨਾਲ ਉਹਦੇ ਕੋਈ ਪੁਰਾਣੇ ਰਿਲੇਸ਼ਨਸ ਜੀ ਕੋਈ ਰਿਸ਼ਤੇਦਾਰੀ ਉਹ ਗਾ ਰਿਸ਼ਤੇਦਾਰੀ ਸਾਡੀ ਮੇਰੀ ਲੜਕੀ ਬਈ ਐ ਥਰਾਜ ਉਹਦੀ ਭੈਣ ਵੀ ਥਰਾਜ ਬਈ ਹੋਈ ਐ ਜੀ ਰਾਜਪੁਰ ਕਿੱਥੇ ਰਹਿੰਦੇਗੇ ਉਹ ਹੁਣ ਤਾਂ ਉੱਥੇ ਰਹਿੰਦੇ ਆ ਲੋਹਾ ਘਤਰ ਰਹਿੰਦੇ ਆ ਪਿੰਡ ਉਹਨਾਂ ਦਾ ਹੈ ਹਮ ਤਾਂਪਰਾ ਜੀ ਉੱਥੇ ਜਦੋਂ ਇਹ ਮੇਰੀ ਲੜਕੀ ਕੋਲੇ ਲੜਕੀ ਹੋਈ ਸੀਗੀ ਇਹ ਉੱਥੇ ਨਾਲ ਜਦੋਂ ਉਹ ਵੀ ਆਈ ਤੇ ਇਹ ਵੀ ਇਕੱਠੇ ਹੋ ਗਏ ਫਿਰ ਇਹ ਦਿਨ ਇਹਨਾਂ ਨੇ ਗੱਲਬਾਤ ਕੀਤੀ ਕਹਿੰਦਾ ਵੀ ਮੈਂ ਤੇਰੇ ਮਾਸੀ ਦੀ ਕੁੜੀ ਲੜਕੀ ਵੀ ਲੈ ਕੇ ਗਈ ਹੈ ਵਧੀਆ ਕੰਮ ਕੰਮ ਕਰਦੇ ਆ ਵਧੀਆ ਲੱਗੀ ਵੀ ਹੈ ਹੋਰ ਵੀ ਮੈਂ ਕੁੜੀਆਂ ਪੰਜ-ਛਤ ਹੋਰ ਵੀ ਲੈ ਕੇ ਗਈਆਂ ਉਹਨਾਂ ਕੋਈ ਸਮੱਸਿਆ ਨਹੀਂ ਹੋਈ ਬਰ ਪਰਮਦਰ ਤੇ ਭੇਜ ਰਹੇ ਸੀ ਹਾਂ ਜੀ ਫਿਰ ਉਸ ਤੋਂ ਬਾਅਦ ਜਦੋਂ ਜੇਲ੍ਹ ਤੇ ਬੇਟੀ ਸਾਦਨ ਲੱਗੇ ਫਿਰ ਲੈ ਕੇ ਕੋਣ ਆਇਆ ਅਸੀਂ ਸਾਨੂੰ ਇੱਥੇ ਗੱਲ ਮਿਲੀ ਹੈ ਜੀ ਤਕਰੀਬਨ ਵੀ ਵਿਦсант ਜਿਹੜਾ ਡਾਲੇ ਵਾਲਾ ਆਮ ਪਾਰਟੀ ਵਾਲਾ ਉਹ ਇਥੋਂ ਕਿ ਮੈਨੂੰ ਪਤਾ ਸੀਗਾ ਵੀ ਤਕਰੀਬਨ ਉਹ ਆਪਣੇ ਮਲੇਸ਼ੀਆ ਤੋਂ ਤਿੰਨ ਚਾਰ ਲੜਕੇ ਲੈ ਕੇ ਆਇਆ ਸੀਗਾ ਮੈਨੂੰ ਵੀ ਕਹਿੰਦਾ ਆਪਾਂ ਚੱਲ ਗਏ ਮੇਰੇ ਨਾਲ ਗੱਲ ਪਹਿਲਾਂ ਵੀ ਹੋਈ ਸੀਗੀ ਉਹ ਪਸੰਤ ਦੀ ਮੈਂ ਇਥੋਂ ਜਾਣੀ ਹੋਈ ਸੀ ਫਿਰ ਇਕੱਲਾ ਹੀ ਗਿਆ ਸੀ ਤੇ ਮੇਰਾ ਭਰਾ ਜਦੋਂ ਕਹਿੰਦਾ ਵੀ ਆਪਾਂ ਡਾਲੇ ਚੱਲ ਗਏ ਮੈਂ ਕਿਹਾ ਵੀ ਚੱਲ ਵੜਦੇ ਹਾਂ ਡਾਲੇ ਗਏ ਇਹਨਾਂ ਨਾਲ ਗੱਲ ਕੀਤੀ ਮੈਂ ਕਿਹਾ ਬਾਈ ਸਾਹਿਬ ਗੱਲ ਆ ਬਣ ਗਈ ਹੈ ਮੈਂ ਕਿਹਾ ਵੀ ਲੜਕੀ ਮੇਰੀ ਨਹੀਂ ਮਸੰਤ ਲੜਕੀ ਤੇਰੀ ਹੋਈ ਇਹਦੇ ਲੜਕੀ ਹੈ ਨਹੀਂ ਮਸੰਤ ਤੇ ਕੋਈ ਵੀ ਦੋ ਲੜਕੇ ਲੜਕੇ ਹੀ ਹੈ ਮੈਂ ਮੇਰੇ ਲਈ ਜੈਸੇ ਇਹਨਾਂ ਨਾਲ ਘਟੋ ਘਾਟਾ ਜਦੈ ਇਤੋਂ 15 20 ਸਾਲ ਪਹਿਲਾਂ ਤੇ ਮੈਂ ਸਬਜ਼ੀ ਉੱਥੇ ਵੇਚਦਾ ਰਿਹਾ ਜ ਕਿੰਨੇ ਕ ਪੈਸੇ ਜਿਹੜੇ ਲੱਗੇ ਹੁਣ ਤੱਕ ਹੁਣ ਤੱਕ ਘਟੋ ਘਟ ਜੀ ਮੇਰਾ 2.5 ਤਨ ਲੱਖ ਰੁਪਏ ਦੇ ਨੇੜੇ ਤੇ ਲੱਗੇ ਜੀ ਮੈਂ ਬਿਲਕੁਲ ਗਰੀਬ ਪਰਿਵਾਰ ਮੈਂ ਜੀ ਮੰਗ-ਮਾਗੇ ਕੇ ਲੋਕਾਂ ਨੂੰ इकट्ठे ਕਰਕੇ ਦੇ ਕਹੇ ਦੇ ਕਾਰਨ ਉਹ ਵੀ ਪੈਸੇ ਜਿਹੜੇ ਮੈਂ ਕਹੇ ਵੀ ਮੈਂ ਪੈਸੇ ਆ ਜਿਹੜੀ ਜਗਾ ਮੈਂ ਇਹ ਵੇਚ ਕੇ ਜਾਂ ਘਰ ਲੈਣੇ ਕਰਕੇ ਤੁਹਾਡੇ ਪੈਸੇ ਵਾਪਸ ਜ਼ਰੂਰ ਕਰੂੰਗਾ ਪਰ ਕਿਹੜਾ ਮੇਰੀ ਲੜਕੀ ਮੇਰੀ ਬਾਹਰ ਹੋਣੀ ਚਾਹੀਦੀ ਲੱਗਦਾ ਨਹੀਂ ਕਿ ਤਨਾ ਕਿਤੇ ਜਿਹੜੇ ਮਾਪੇ ਵੀ قصوروار ਹੈ ਆਪਣੇ ਬੱਚਿਆਂ ਨੂੰ ਬਗੈਰ ਪੁਸ਼ਟੀ ਤੋਂ ਬਾਹਰ ਪੇਚ ਦਿੰਦੇ ਹਾਂ ਹਜੀ ਇਹ ਸਾਡੇ ਕੋਲ ਜੀ ਤਕਰੀਬ ਮੇਰਾ ਪ੍ਰੈਸ਼ਰ ਹੋਇਆ ਵਸ ਗਿਆ ਜੀ ਤੇ ਚਾਰ ਪ੍ਰੈਸ਼ਰ ਹੁਣ ਥੋੜੇ ਟਾਈਮ ਤੋਂ ਹੋਇਆ ਸੀ ਜੀ ਤੇ ਮੈਨੂੰ ਕੰਮ ਨਹੀਂ ਹੋ ਰਿਹਾ ਇੱਕ ਕੁੜੀ ਕਹਿੰਦੇ ਸਕੂਲ ਤੋਂ ਵੀ ਆਤੀ ਸੀ ਕਿ ਕਹਿੰਦੇ ਵੀ ਮੈਂ ਲੜੀ ਨੇ ਮੈਂ ਕੰਮ ਕਰੂੰਗੀ ਮੈਂ ਤੁਸੀਂ ਆਪ ਦਾ ਬਹਿ ਕੇ ਵਿਖਾਓ ਕੋਈ ਤਾਂ ਤੋਂ ਕੰਮ ਨਹੀਂ ਹੁੰਦਾ ਉਹਨੇ ਨਾ ਕੋਈ ਕਾਰਵਾਈ ਕੀਤੀ ਹੁਣ ਤੱਕ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹਜੇ ਕੋਈ ਕਾਰਵਾਈ ਨਹੀਂ ਕੀਤੀ ਜੀ ਅਸੀਂ ਸੱਤ ਕਹਿੰਦਾ ਵੀ ਆਪਾਂ ਸ਼ਾਮ ਤੱਕ ਆਪਾਂ ਗੱਲਬਾਤ ਕਰਾਂਗੇ ਤੇ ਅੱਜ ਤਾਈਂ ਇਹ ਸ਼ਾਮ ਤੜਕੇ ਸਵੇਰ ਹੀ ਲੜਕੇ ਨੂੰ ਲੈ ਕੇ ਆਏ ਆ ਕਿ ਮੰਗ ਕੀ ਕਰੂਗਾ ਅਸੀਂ ਜੇ ਕਹਿੰਦਾ ਕਾਰਵਾਈ ਇਹਨਾਂ ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਏਜੰਟ ਤੇ ਜਿਹੜੇ ਉਹ ਜੇ ਲੜਕੇ ਨੂੰ ਲਿਆ ਕੇ ਮਾਰਾ ਕਰਦੇ ਉੱਥੇ ਜਾ ਕੇ ਤੇ ਇੱਕ ਜੇ ਇਹਨਾਂ ਤੇ ਜਿਹੜੇ ਪੈਸੇ ਲੱਗੇ ਸਾਨੂੰ ਵਾਪਸੀ ਹੋਣੀ ਚਾਹੀਦੀ ਹੈ ਗਰੀਬ ਪਰਿਵਾਰ ਅਸੀਂ ਮੰਗ-ਮੰਗ ਕੇ ਪੈਸੇ ਲਾਇਆ ਜਿਨ੍ਹਾਂ ਦੇ ਪੈਸੇ ਮੈਂ ਧਾਰ ਕਰ ਕਰ ਕੇ ਲਾਇਆ ਉਹ ਵੀ ਮੈਨੂੰ ਵੋੜਨੇ ਪਏ ਜੀ ਮੈਨੂੰ ਇਹ ਘਟੋ ਘਟਦੀ 15 ਸਾਲ ਲੱਗੇ 15 ਸਾਲ ਖੜੇ ਮੇਰੀ ਜ਼ਿੰਦਗੀ ਹੈਗੀ ਖੜੀ ਨਹੀਂ ਹੈ ਮੇਰਾ ਨਾਮ ਬਸੰਤ ਸਿੰਘ ਹੈ ਪਿੰਡ ਮੇਰਾ ਡਾਲਾ ਹੈ ਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ ਬਸੰਤ ਜੀ ਇੱਕ ਮਾਮਲਾ ਸਾਹਮਣੇ ਆਇਆ ਕੋਈ ਲੜਕੀ ਨੂੰ ਤੁਸੀਂ ਬਾਹਰੋਂ ਲੈ ਕੇ ਆਏ ਮਾਮਲਾ ਕੀ ਹੈ ਪੁਰੇ ਮਾਮਲਾ ਇਦਾਂ ਜੀ ਇੱਕ ਮੇਰੇ ਨਾਲ ਦੇ ਪਿੰਡ ਤੋਂ ਸੀਗੀ ਗਰੀਬ ਪਰ ਬਹੁਤ ਗਰੀਬ ਪਰਿਵਾਰ ਹੈ ਕਿਉਂਕਿ ਹਰ ਇੱਕ ਪਰਿਵਾਰ ਨੂੰ ਇਹ ਹੁੰਦਾ ਹੈ ਕਿ ਅਸੀਂ ਅੱਗੇ ਵੱਧ ਸਕੀਏ ਕੁਝ ਪੈਸਾ ਆ ਜਾਵੇ ਸਾਡੇ ਕੋਲੇ ਤੇ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਉਹਨਾਂ ਨੇ ਲੜਕੀ ਨੂੰ ਬਾਹਰ ਬਾਹਰ ਭੇਜਣ ਦਾ ਕੀਤਾ ਉਪਰਾਲਾ ਵੀ ਚੱਲ ਭੇਜ ਭੇਜਦੀਏ ਬਾਹਰ ਤੇ ਇਸ ਕਰਕੇ ਉਹਨਾਂ ਨੇ ਉਹਨੂੰ ਲੜਕੀ ਨੂੰ ਬਾਹਰ ਭੇਜਣ ਦਾ ਸੁਪਨਾ ਲਿਆ ਵਿੱਚ ਇੱਕ ਚੰਗਾ ਸੁਪਨਾ ਲੈ ਕੇ ਉਹਨਾਂ ਨੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਸੀ ਲੜਕੀ ਜਿਹੜੀ ਹੈ 7 ਦਿਨ ਬੰਬੇ ਕਾਰਗਲ ਜੇਲ੍ਹ ਆ ਉਹਦੇ ਵਿੱਚ ਰਹੀ ਇਹ ਮਾਮਲਾ ਇਦਾਂ ਕਿ ਜਿਹੜਾ ਲੜਕੀ ਦਾ ਪਿਤਾ ਜੀ ਸੀਗਾ ਨਾ ਉਹ ਮੇਰੇ ਕੋਲੇ ਪਹਿਲਾਂ ਹੀ ਆਉਂਦੇ ਜਾਂਦੇ ਸੀਗੇ ਤੇ ਉਹਨਾਂ ਨੂੰ ਪਤਾ ਸੀਗਾ ਵੀ ਐ ਕਰਕੇ ਵੀ ਸੋਸ਼ਲ ਵਰਕਰ ਵੀ ਕਰਦੇ ਆ ਨਾਲ ਤੇ ਉਹ ਇਸ ਕਰਕੇ ਉਹ ਫਿਰ ਜਦੋਂ ਲੜਕੀ ਫਸ ਗਈ ਉਥੇ ਐਮਬੈਸੀ ਨੇ ਐਫ ਆਈ ਆਰ ਕੱਟਤੀ ਉੱਤੇ ਫਿਰ ਉਦੋਂ ਦੂਜਾ ਉਦੋਂ ਮੇਰੇ ਕੋਲੇ ਆਏ ਇਹ ਸਵੇਰ ਤੇ ਜਦੋਂ ਲੜਕੀ ਦਾ ਮਾਮਲਾ ਆ ਜਾਂਦਾ ਨਾ ਉਦੋਂ ਮੈਨੂੰ ਇੱਕ ਮੈਂ ਜਜ਼ਬਾਤੀ ਮਤਲਬ ਕਿਉਂਕਿ ਜਿਹੜੇ ਪਿੰਡਾਂ ਵਾਲੇ ਲੋਕ ਹਨ ਇਹ ਜਜ਼ਬਾਤੀ ਹੈ ਵੀ ਉਦੋਂ ਉਦੋਂ ਇਸ ਕਰਕੇ ਫਿਰ ਹੋ ਜਾਂਦਾ ਵੀ ਯਾਰ ਕਿਸੇ ਦੀ ਲੜਕੀ ਫਸ ਗਈ ਤੇ ਕਿਉਂ ਮੱਲਾ ਤੇ ਇਸ ਕਰਕੇ ਮੈਂ ਕਿਹਾ ਵੀ ਮੇਰੇ ਲੜਕੀ ਹਨੀ ਕਰਕੇ ਨਾ ਮੈਂ ਕਿਹਾ ਵੀ ਚੱਲ ਬਈ ਆਪਾਂ ਹੁਣੇ ਚੱਲਾਂਗੇ ਤੇ ਆਪਾਂ ਉਹਨੂੰ ਕਢਾ ਕੇ ਲਿਆਵਾਂਗੇ ਫਿਰ ਅਸੀਂ ਗਏ ਬੰਬੇ ਗਏ ਇੱਥੋਂ ਅਸੀਂ ਬੰਬੇ ਜਾ ਕੇ ਰਾਤ ਦੋ ਰਾਤਾਂ ਤੇ ਇੱਕ ਦਿਨ ਲੱਗਿਆ ਫਿਰ ਅਸੀਂ ਉੱਥੇ ਜਾ ਕੇ ਜਵਾਨਤ ਵਗੈਰਾ ਲਾਈ ਜਵਾਨਤ ਵਗੈਰਾ ਲਗਾ ਕੇ ਫਿਰ ਅਸੀਂ ਉੱਥੋਂ ਲੜਕੀ ਨੂੰ ਕਢਾਇਆ ਬਾਹਰ ਤੇ ਫਿਰ ਅਸੀਂ ਲੈ ਕੇ ਆਏ ਇੱਥੇ ਪਤਾ ਕੀ ਲੱਗਿਆ ਵੀ ਕੀ ਕਾਰਨ ਰਿਹਾ ਲੜਕੀ ਨੂੰ ਜਿਹੜਾ ਇੰਨੇ ਦਿਨ ਜੇਲ ਕੱਟਣੀ ਪਈ ਹੈ ਮਾਪਿਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਜਾਂ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਾਰਨ ਕੀ ਨਿਕਲ ਕੇ ਸਾਹਮਣੇ ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ ਇੰਦਾ ਕੀਤਾ ਨਾ ਉਹਨਾਂ ਨੇ ਇਹਨੂੰ ਜਾਲੀ ਇੱਕ ਦਾ ਇੱਕ ਜਾਲੀ ਵੀਜ਼ਾ ਲਵਾਤਾ ਇੱਕ ਰੀਅਲ ਵੀਜ਼ਾ ਲਵਾਤਾ ਜਿਹੜਾ ਟੂਰਿਸਟ ਵੀਜ਼ਾ ਸੀ ਉਹ ਰੀਅਲ ਸੀਗਾ ਤੇ ਇੱਕ ਜਿਹੜਾ ਵਰਕ ਪਰਮਿਟ ਲਵਾਤਾ ਜਾਲੀ ਲਵਾਤਾ ਉਸ ਕਰਕੇ ਜਦੋਂ ਉਹਨਾਂ ਨੇ ਚੱਕੀ ਤੇ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਇਹ ਹੁੰਦਾ ਕਿਉਂਕਿ ਐਮਬੈਸੀ ਕੀ ਕਰਦੀ ਹੈ ਉਹ ਇਹੀ ਚੀਜ਼ ਸੋਚਦੀ ਹੈ ਕਿ ਇਹਦਾ ਹੱਥ 'ਚ ਆ ਨਾ ਜਿਹੜਾ ਬੰਦਾ ਹੈ ਵੀ ਉਹਦਾ ਹੱਥ 'ਚ ਆ ਗਿਆ ਇਹਨੂੰ ਫੜੋ ਏਜੰਟ ਲਈ ਬਾਅਦ 'ਚ ਆਵਾਂਗੇ ਉਹ ਇਸ ਕਰਕੇ ਉਹ ਪਰਚਾ ਨਾਲ ਦੀ ਨਾਲ ਹੀ ਕੱਟ ਦਿੰਦੀ ਉਹਦੀ ਕਿੰਨੀ ਕਿ ਪਰੇਸ਼ਾਨੀ ਜਿਹੜੀ ਤੁਹਾਨੂੰ ਉੱਥੇ ਚੱਲਣੀ ਪਈ ਹੁਣ ਪਰੇਸ਼ਾਨੀ ਦਾ ਤੁਹਾਨੂੰ ਕੀ ਦੱਸ ਗਏ ਅਸੀਂ ਭੁੱਖੇ ਤੇ ਆਏ ਰਹਿ ਕੇ ਭੁੱਖੇ ਵੀ ਰਹੇ ਤੇ ਸਾਡੇ ਕੋਲੇ ਆਉਣ ਵੇਲੇ ਇਹ ਵੇਖ ਲਓ ਵੀ ਸਾਡੇ ਕੋਲੇ ਟਿਕਟਾਂ ਨੂੰ ਪੈਸੇ ਨਹੀਂ ਰਹਿ ਗਏ ਸੀਗੇ ਜਿਹੜੀ ਇੱਕ ਇੱਕ ਰੁਪਈਆ ਵੀ ਸਾਡਾ ਖਤਮ ਹੋ ਗਿਆ ਸੀ ਉੱਥੇ ਮੈਂ ਤਾਂ ਇਹ ਕਹਿੰਨਾ ਬਾਪਿਆਂ ਦੀ ਮੈਂ ਮੰਨਦਾ ਵੀ ਮਾਪੇ ਜਨਤਾ ਨਾਲੋਂ ਵੱਧ ਮਾਪਿਆਂ ਦੀ ਗਲਤੀ ਹੈ ਕਿਉਂਕਿ ਮਾਪਿਓ ਜੇ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਵੇਖੋ ਆ ਹੁਣ ਆਪਾਂ ਇੱਥੇ ਦੁਕਾਨ ਤੇ ਭੇਜਦੇ ਨਾਲ ਲੜਕੀ ਨੂੰ ਆਪਾਂ ਇਹ ਕਹਿੰਨੇ ਆ ਵੀ ਤੂੰ ਨਾ ਇਹ ਫਲਾਣੇ ਦੇ ਨਹੀਂ ਖੜਨਾ ਫਲਾਣੇ ਕੋਲੇ ਤੂੰ ਨਹੀਂ ਖੜਨਾ ਤੇ ਉੱਥੇ ਆਪਾਂ ਬਾਹਰ ਉੱਥੇ ਆਪਣਾ ਕੌਣ ਹੈ ਦੱਸੋ ਵੀ ਇਹ ਚੀਜ਼ ਆਪਣੀ ਆਮ ਵੀ ਮਤਲਬ ਆਮ ਪਬਲਿਕ ਦੀ ਵੀ ਬਹੁਤ ਜ਼ਿਆਦਾ ਗਲਤੀ ਹੈ ਅਪੀਲ ਮੈਂ ਤਾਂ ਇਹੀ ਕਰਨਾ ਕਰਨੀ ਚਾਹੁੰਦਾ ਵੀ ਨਾ ਹੀ ਮੱਲਾ ਇਹ ਚੀਜ਼ ਨੂੰ ਕਰੋ ਬਾਹਰ ਭੇਜੰਦੇ ਸੁਪਨੇ ਛੱਡੋ ਇੱਥੇ ਹੀ ਮੱਲਾ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਆ ਸੀ ਬੱਚੇ ਖੁਸ਼ੀ ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ ਉਹਦੇ ਅੱਖਾਂ 'ਚੋਂ ਅੰਜੂ ਨਹੀਂ ਸੁੱਕ ਰਹੇ ਸੀ ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਗਿਆ ਇਹਨਾਂ ਦੇ ਨਾਲ ਇਹ ਤਾਂ ਵੇਖੋ ਨਾ ਮੈਨੂੰ ਇਦਾਂ ਹੀ ਲੰਦਾ ਹੁੰਦਾ ਮੈਂ ਕਿਨਾ ਨਾ ਵੀ ਕੁਝ ਚੰਗਾ ਕਰ ਲਈਏ ਜਿੰਦਗੀ ਨੇ ਪਤਾ ਨਹੀਂ ਕਦੋਂ ਖਤਮ ਹੋ ਜਾਣਾ